ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਦ ਸਾਰਾ ਇਲਜ਼ਾਮ ਰੋਜੀ ਤੇ ਲਗਾ ਦਿੱਤਾ ਜਾਂਦਾ ਹੈ ਤੇ ਉਧਰੋਂ ਗੁਰੀ ਤੇ ਕਰਨ ਕਿੱਥੋਂ ਲੱਭਦੇ ਆ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਲਜੀਤ ਪਹਿਲਾਂ ਹੀ ਰੋਜੀ ਦੇ ਨਾਲ ਕਾਫੀ ਲੱਗਦੀ ਆ ਤੇ ਉਹ ਹਰ ਵਕਤ ਕੋਈ ਨਾ ਕੋਈ ਗੱਲ ਹੋਵੇ ਤੇ ਉਹ ਰੋਜੀ ਦਾ ਨਾਮ ਲਾਉਣ ਲਈ ਤਿਆਰ ਹੀ ਰਹਿੰਦੀ ਆ। ਤੇ ਉਹ ਘਰ ਵਿੱਚ ਉਧਰ ਗੁਰੀ ਤੇ ਕਰਨ ਨਹੀਂ ਲੱਭ ਰਹੇ ਹੁੰਦੇ ਤੇ ਸਾਰੇ ਜਾਣੇ ਉਹਨਾਂ ਨੂੰ ਲੱਭਣ ਵਿੱਚ ਬਿਜੀ ਹੁੰਦੇ ਆ, ਜਿਵੇਂ ਕਿ ਗੁਰਪ੍ਰੀਤ, ਉਸਦੇ ਭਰਾ ਦੋਵੇਂ, ਤੇ ਉਧਰ ਬੁੱਟਰ ਵੀ ਲੱਭ ਰਿਹਾ ਹੁੰਦਾ ਹੈ ਕਿਉਂਕਿ ਉਹ ਵੀ ਟੈਨਸ਼ਨ ਲੈਣ ਲੱਗ ਪੈਂਦਾ ਹੈ ਕਿ ਗੁਰੀ ਕਰਨ ਕਿੱਥੇ ਗਵਾਚ ਗਏ। ਬੇਸ਼ੱਕ ਉਸਦੀ ਘਰਵਾਲੀ ਨੇ ਇਹ ਕਿਹਾ ਹੈ ਕਿ ਉਹ ਸਾਡੇ ਸ਼ਰੀਕ ਆ ਤੇ ਉਹ ਸਾਡੇ ਨਾਲ ਬਿਲਕੁਲ ਵੀ ਵਧੀਆ ਨਹੀਂ ਕਰਦੇ ਰਹੇ, ਪਰ ਬੁੱਟਰ ਇਹ ਸਾਰਾ ਕੁਝ ਭੁੱਲ ਕੇ ਬੱਚਿਆਂ ਨੂੰ ਪਿਆਰ ਕਰਦਾ ਹੋਇਆ ਇਹ ਚੀਜ਼ ਕਹਿੰਦਾ ਹੈ ਕਿ ਮੈਂ ਜ਼ਰੂਰ ਲੱਭਾਂਗਾ ਕਿਉਂਕਿ ਹੈਗੇ ਤਾਂ ਉਹ ਸਾਡਾ ਹੀ ਖੂਨ ਨੇ। ਤੇ ਉਧਰ ਬਲਜੀਤ ਰੋਜੀ ਦੇ ਦੁਆਲੇ ਹੋਈ ਰਹਿੰਦੀ ਆ ਤੇ ਜਦ ਉਹ ਬੱਚੇ ਨਹੀਂ ਲੱਭ ਰਹੇ ਹੁੰਦੇ ਤਾਂ ਰੋਜੀ ਦਾ ਨਾਮ ਲਗਾਉਂਦੀ ਹੋਈ ਰੋਜੀ ਦੇ ਨਾਲ ਲੜਾਈ ਪਾ ਕੇ ਬੈਠ ਜਾਂਦੀ ਆ। ਉਹ ਸੋਚਦੀ ਆ ਕਿ ਉਸ ਦਿਨ ਰੋਜੀ ਨੇ ਮੇਰੇ ਥੱਪੜ ਮਾਰੇ ਸੀ ਤੇ ਮੈਂ ਉਸਦਾ ਬਦਲਾ ਲੈ ਲੈਂਦੀ ਆ। ਉਹ ਰੋਜੀ ਨਾਲ ਕਲੇਸ਼ ਕਰਦੀ ਆ ਤੇ ਇਹ ਕਹਿੰਦੀ ਆ ਕਿ ਤੂੰ ਧਿਆਨ ਨਹੀਂ ਰੱਖਿਆ, ਤੇਰੀ ਵਜ੍ਹਾ ਨਾਲ ਬੱਚੇ ਗਵਾਚੇ ਆ ਤੇ ਇੱਕ ਉਹ ਤੇਰੀ ਧੀ ਬਾਰੇ ਹੀ ਪੁੱਛ ਰਹੇ ਸੀ, ਸੋ ਜੇਕਰ ਤੂੰ ਹੀ ਉਹਨਾਂ ਨੂੰ ਕਿਹਾ ਹੋਣਾ ਕਿ ਜਾ ਕੇ ਮਿਲ ਆਓ, ਤੂੰ ਸੌ ਸੌ ਰੁਪਇਆ ਵੀ ਤੂੰ ਹੀ ਗੁਰਪ੍ਰੀਤ ਦੇ ਕੋਲੋਂ ਦਵਾਇਆ ਹੋਣਾ ਬੱਚਿਆਂ ਨੂੰ। ਉਹ ਸਾਰੇ ਇਲਜ਼ਾਮ ਰੋਜੀ ਦੇ ਉੱਤੇ ਸੁੱਟਣ ਲੱਗ ਜਾਂਦੀ ਆ ਤੇ ਰੋਜੀ ਨੂੰ ਫੇਰ ਬਹੁਤ ਗੁੱਸਾ ਆਉਂਦਾ ਹੈ ਤੇ ਰੋਜੀ ਅੱਗੋਂ ਇਹ ਕਹਿੰਦੀ ਆ ਕਿ ਤੈਨੂੰ ਓਦਣ ਵਾਲੀਆਂ ਗੱਲਾਂ ਲੱਗਦਾ ਭੁੱਲ ਗਈਆਂ, ਉਸ ਦਿਨ ਤੇਰੇ ਵੱਜੀਆਂ ਸੀ ਤੇ ਤੂੰ ਥੋੜ੍ਹਾ ਸੈੱਟ ਹੋਈ ਸੀ ਤੇ ਹੁਣ ਤੂੰ ਫੇਰ ਲੱਗ ਪਈ ਆ, ਤੇ ਜੇਕਰ ਤੂੰ ਹੁਣ ਕੋਈ ਗੱਲ ਕੀਤੀ ਤੇ ਮੈਂ ਤੇਰਾ ਉਹੀ ਹਸ਼ਰ ਕਰਨਾ ਹੈ। ਇਹ ਸੁਣ ਕੇ ਬਲਜੀਤ ਥੋੜ੍ਹੀ ਡਰ ਜਾਂਦੀ, ਉਸਨੂੰ ਪਤਾ ਹੈ ਕਿ ਰੋਜੀ ਨੇ ਮੇਰੇ ਕਾਫੀ ਚਪੇੜਾਂ ਵੀ ਮਾਰੀਆਂ ਸੀ, ਪਰ ਉਹ ਫੇਰ ਵੀ ਗੱਲਾਂ ਕਰਨੋਂ ਨਹੀਂ ਹਟਦੀ ਤੇ ਰੋਜੀ ਉਸਨੂੰ ਧਮਕੀਆਂ ਦਿੰਦੀ ਆ ਕਿ ਜੇ ਤੂੰ ਕੋਈ ਹੁਣ ਗੱਲ ਕੀਤੀ ਤਾਂ ਮੈਂ ਤੇਰੇ ਬਹੁਤ ਜ਼ਿਆਦਾ ਚਪੇੜਾਂ ਮਾਰਨੀਆਂ। ਸੋ ਇੰਨੇ ਟਾਈਮ ਤੱਕ ਉਹਨਾਂ ਦਾ ਫੋਨ ਵੱਜਣ ਲੱਗ ਜਾਂਦਾ ਏ ਤੇ ਜਦ ਫੋਨ ਬਲਜੀਤ ਚੁੱਕਦੀ ਆ ਤੇ ਅੱਗੋਂ ਕੋਈ ਨਹੀਂ ਬੋਲਦਾ। ਉਹ ਫੋਨ ਰੱਖ ਦਿੰਦੀ ਆ ਤੇ ਫੋਨ ਦੁਬਾਰਾ ਵੱਜਦਾ ਏ। ਸੋ ਫਿਰ ਰੋਜੀ ਫੋਨ ਚੱਕਦੀ ਆ ਤੇ ਫੋਨ ਉਸਦੀ ਭੈਣ ਦਾ ਆਉਂਦਾ ਏ, ਰੱਜੋ ਦਾ। ਤੇ ਇਹ ਸੁਣ ਕੇ ਰੱਜੋ ਦੀ ਆਵਾਜ਼ ਰੋਜੀ ਨੂੰ ਡਰ ਲੱਗਣ ਲੱਗ ਜਾਂਦਾ ਏ ਕਿ ਕਿਤੇ ਮੰਨੂ ਦੀ ਗੱਲ ਦਾ ਬਲਜੀਤ ਨੂੰ ਪਤਾ ਨਾ ਲੱਗ ਜਾਏ ਕਿ ਮੰਨੂ ਆਪਣੀ ਮਾਸੀ ਕੋਲ ਰਹਿ ਰਹੀ ਆ। ਤੇ ਜਦ ਰੋਜੀ ਸਾਰਿਆਂ ਨੂੰ ਕਹਿੰਦੀ ਆ ਕਿ ਮੈਂ ਆਪਣੀ ਭੈਣ ਨਾਲ ਗੱਲ ਕਰਨੀ ਆ, ਤੁਸੀਂ ਉੱਧਰ ਚਲੇ ਜਾਓ, ਬਲਜੀਤ ਅੱਗੋਂ ਟੌਰ ਨਾਲ ਕਹਿੰਦੀ ਆ ਕਿ ਅਸੀਂ ਇੱਥੇ ਹੀ ਬੈਠਣਾ ਏ, ਤੂੰ ਗੱਲ ਕਰਨੀ ਆ ਕਰ, ਨਹੀਂ ਕਰਨੀ ਤੇ ਨਾ ਕਰ। ਉਹ ਰੋਜੀ ਨੂੰ ਧਮਕੀਆਂ ਦਿੰਦੀ ਹੋਈ ਉੱਥੇ ਬੈਠ ਜਾਂਦੀ ਆ। ਪਹਿਲਾਂ ਤਾਂ ਗੁਰਪ੍ਰੀਤ ਦੇ ਕਰਕੇ ਸਾਰੇ ਉੱਥੋਂ ਉੱਠ ਕੇ ਚਲੇ ਜਾਂਦੇ ਸੀ ਕਿਉਂਕਿ ਗੁਰਪ੍ਰੀਤ ਕਹਿ ਦਿੰਦਾ ਸੀ ਕਿ ਰੋਜੀ ਨੇ ਗੱਲ ਕਰਨੀ ਆ, ਸਾਰੇ ਉੱਧਰ ਆ ਜਾਓ, ਪਰ ਅੱਜ ਬਲਜੀਤ ਨੂੰ ਰੋਕਣ ਵਾਲਾ ਵੀ ਘਰ ਕੋਈ ਨਹੀਂ ਹੈਗਾ ਸੀ ਤੇ ਫਿਰ ਉਹ ਉੱਥੇ ਬੈਠੀ ਰਹਿੰਦੀ ਆ। ਰੋਜੀ ਆਪਣੀ ਭੈਣ ਰੱਜੋ ਨਾਲ ਗੱਲ ਕਰਦੀ ਆ ਤੇ ਰੱਜੋ ਅੱਗੋਂ ਕਹਿੰਦੀ ਆ ਕਿ ਮੈਂ ਤੇਰੀ ਮੰਨੂ ਨਾਲ ਗੱਲ ਕਰਵਾ ਦਿੰਨੀ ਆ, ਤੈਨੂੰ ਮੰਨੂ ਬਹੁਤ ਯਾਦ ਕਰ ਰਹੀ ਸੀ। ਪਰ ਰੋਜੀ ਦੇ ਨਾਲ ਹੀ ਹੋਸ਼ ਉੱਡ ਜਾਂਦੇ ਆ ਕਿਉਂਕਿ ਸਾਹਮਣੇ ਬਲਜੀਤ ਬੈਠੀ ਹੁੰਦੀ ਆ ਤੇ ਰੋਜੀ ਉਹਦੇ ਨਾਲ ਗੱਲ ਕਰਨ ਤੋਂ ਡਰਨ ਲੱਗ ਜਾਂਦੀ ਆ। ਸੋ ਦੇਖਦੇ ਆ ਕਿ ਰੋਜੀ ਦੀ ਮੰਨੂ ਨਾਲ ਹੁਣ ਗੱਲ ਹੋਵੇਗੀ ਤਾਂ ਕੀ ਪਤਾ ਚੱਲੇਗਾ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।